ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਅੱਜ ਦੀ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਜੇ ਪਹਿਲਾਂ ਵਾਲੀਆਂ ਕਰਨੀਆਂ ਤਾਂ ਕਰ ਦਿਓ, ਨਹੀਂ ਕਰਨੀਆਂ ਨਾ ਕਰਿਓ, ਤੁਹਾਡੀ ਮਰਜ਼ੀ ਹੈ। ਅੱਜ ਆਪਾਂ ਕੋਈ ਵੀ ਚੀਜ਼ ਨਹੀਂ ਦਿਖਾਉਣੀ, ਕਿਤੇ ਆਪਾਂ ਜਾਣਾ ਨਹੀਂ, ਜਨਰਲ ਗੱਲਾਂ ਕਰਨੀਆਂ ਘਰੇ। ਉਹ ਮੈਂ 5-6 ਟੌਪਿਕ ਜਾਂ ਸੋਚੇ ਆਗੇ, ਉਹਨਾਂ ਤੇ ਗੱਲਾਂ ਕਰਨੀਆਂ। ਸਭ ਤੋਂ ਪਹਿਲਾ ਟੌਪਿਕ ਹੈਗਾ ਲੋਕਾਂ ਦੀ ਜੈਲਸੀ ਤੇ ਗਲਤ ਕਮੈਂਟ। ਮੰਨ ਲਓ ਆਪਾਂ ਕੋਈ ਨਵਾਂ ਕੰਮ ਸਟਾਰਟ ਕੀਤਾ, ਕੋਈ ਵੀ ਆ, ਜਿਵੇਂ ਪੜ੍ਹਨ ਲਿਖਣ ਦਾ ਹੋ ਗਿਆ, ਕੋਈ ਪੇਪਰ ਦੀ ਤਿਆਰੀ ਹੋ ਗਈ, ਜਾਂ YouTube ਦਾ ਹੋ ਗਿਆ, ਜਾਂ Facebook ਦਾ ਹੋ ਗਿਆ, ਤਾਂ ਉਦੋਂ ਲੋਕ ਆਪਾਂ ਨੂੰ ਬਹੁਤ ਸਾਰੇ ਕਮੈਂਟ ਸੁਣਨ ਨੂੰ ਮਿਲਦੇ ਆ। ਮੰਨ ਲਓ ਕੋਈ ਬੰਦਾ ਪੇਪਰ ਦੀ ਤਿਆਰੀ ਕਰਨ ਲੱਗ ਗਿਆ, ਉਹਨੂੰ ਲੋਕ ਪਤਾ ਕੀ ਕਹਿੰਦੇ ਆ ਪਿੰਡਾਂ 'ਚ ਤਾਂ ਖਾਸ ਕਰਕੇ, ਸ਼ਹਿਰਾਂ ਦਾ ਤਾਂ ਪਤਾ ਨਹੀਂ, ਉਹਨੂੰ ਕਹਿ ਦਿੰਦੇ ਆ ਵੀ ਤੂੰ ਕਰੇਗਾ ਪੇਪਰ ਕਲੀਅਰ, ਵੀ ਮੈਂ ਵੀ ਤਿਆਰੀ ਕੀਤੀ ਸੀਗੀ, ਮੇਰੇ ਤੋਂ ਤਾਂ ਹੋਇਆ ਨਹੀਂ, ਤੂੰ ਆ ਗਿਆ ਵੱਡਾ ਪੜਾਕੂ। ਤੇ ਦੂਜੀ ਗੱਲ, ਜੇ ਕੋਈ ਮੇਰੇ ਵਰਗਾ ਜਿੰਮ ਜਾਣ ਲੱਗ ਜੇ ਪਤਲਾ, ਤੇ ਉਹਨੂੰ ਕਹਿਣਗੇ ਖਾਣੀਆਂ ਤਾਂ ਸੁੱਕੀਆਂ ਰੋਟੀਆਂ ਤੇ ਤੂੰ ਬਣਾਏਗਾ ਬਾਡੀ। ਵੀ ਯਾਰ ਭਲਾਂ ਦੀ ਉਹ ਅਗਲਾ ਸੁੱਕੀਆਂ ਵੀ ਛੱਡ ਦੇ, ਸੁੱਕੀਆਂ ਵੀ ਨਾ ਖਾਵੇ, ਤੁਸੀਂ ਕੀ ਲੈਣਾ, ਊਈਂ ਲੱਤਾਂ ਖਿੱਚੀ ਜਾਣਗੇ ਬਸ। ਤੇ ਉਸ ਤੋਂ ਬਾਅਦ ਤੀਜੀ ਗੱਲ ਆ ਗਈ ਵੀ ਮੰਨ ਲਓ ਮੇਰੇ ਵਰਗਾ ਕੋਈ YouTube ਚਲਾ ਲਿਆ ਉਹਨੇ, ਵੀ ਉਹ ਅਗਲਾ ਕਹਿ ਦਿੰਦਾ ਵੀ ਚੱਲ ਹੁਣ YouTube ਤੇ ਵੀਡੀਓ ਪਾ ਕੇ ਦੇਖ ਲੈਂਦੇ ਆ, ਕੀ ਪਤਾ ਕੰਮ ਚੱਲ ਹੀ ਪਵੇ, ਹੋਰ ਵੀ ਬਥੇਰੇ ਬਣਾਈ ਬੈਠੇ ਆ ਚੈਨਲ ਤੇ ਨਾਲੇ ਲੋਕ ਉਹਨਾਂ ਨੂੰ ਦੇਖੀ ਵੀ ਜਾਂਦੇ ਆ। ਜਦੋਂ YouTube ਤੇ ਬੰਦਾ ਵੀਡੀਓ ਪਾਉਣ ਲੱਗ ਜਾਂਦਾ, ਉਹਨੂੰ ਕਹਿਣਗੇ ਤੂੰ ਬਣ ਗਿਆ ਯੂਟਿਊਬਰ ਹੁਣ। ਉਹ ਕਿਸੇ ਕੋਲੇ ਬੰਦਾ ਜਾਣ ਜੋਗਰਾ ਵੀ ਨਹੀਂ ਰਹਿੰਦਾ ਤੇ ਨਾ ਉਹਦੀ ਸਪੋਰਟ ਕਰਦੇ ਆ, ਲੱਤਾਂ ਖਿੱਚੀ ਜਾਣਗੇ। ਤੇ ਉਸ ਤੋਂ ਬਾਅਦ ਅਗਲਾ ਟੌਪਿਕ ਆ ਗਿਆ ਆਪਣਾ ਨਸ਼ਿਆਂ ਦਾ। ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪੰਜਾਬ 'ਚ ਨਸ਼ਾ ਘਰ ਘਰ ਹੀ ਫੈਲਿਆ ਪਿਆ। ਤੇ ਲੋਕਾਂ ਦੇ 'ਚ ਕੀ ਹਾਲ ਆ ਵੀ ਕਿਸੇ ਨੂੰ ਹਟਾਉਣ ਦੀ ਬਜਾਏ ਉਹਨੂੰ ਐਂ ਕਹਿਣਗੇ, ਉਹਨੂੰ ਮਨ 'ਚ ਤਾਂ ਐਂ ਹੁੰਦਾ ਲੋਕਾਂ ਦੇ ਵੀ ਲੱਗੇ ਘਰ ਪੱਟਿਆ ਜਾਵੇ, ਵੀ ਉਹਦੀ ਜ਼ਮੀਨ ਖਰੀਦ ਕੇ ਵੀ ਘਰ ਪੱਟਿਆ ਜਾਵੇ। ਤੇ ਉਸ ਤੋਂ ਬਾਅਦ ਅਗਲਾ ਟੌਪਿਕ ਆ ਗਿਆ ਆਪਣਾ ਪੜ੍ਹੇ ਲਿਖੇ ਅਨਪੜ੍ਹ। ਪੜ੍ਹੇ ਲਿਖੇ ਅਨਪੜ੍ਹ ਦਾ ਮਤਲਬ ਵੀ ਬੰਦੇ ਕੋਲੇ ਡਿਗਰੀਆਂ ਤਾਂ ਬਹੁਤ ਆ, ਉਹਨੂੰ ਨੌਲੇਜ ਹੈ ਨਹੀਂ ਕਿਸੇ ਗੱਲ ਦੀ, ਨਾ ਉਹਨੂੰ ਗੱਲ ਕਰਨ ਦਾ ਪਤਾ, ਨਾ ਉਹਨੂੰ ਬੈਠਣ ਦਾ ਪਤਾ, ਨਾ ਉਹਨੂੰ ਰਿਸਪੈਕਟ ਕਰਨੀ ਆਉਂਦੀ ਹੈ ਕਿਸੇ ਟੀਚਰ ਦੀ ਜਾਂ ਹੋਰ ਕਿਸੇ ਅਫਸਰ ਦੀ। ਮੈਂ ਬਹੁਤ ਸਾਰੇ ਦੇਖੇ ਹੈਗੇ ਕਾਲਜ 'ਚ, ਜਿਵੇਂ ਮੈਂ ਹੁਣ ਕਾਲਜ 'ਚ ਪੜ੍ਹਦਾ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ, ਬਹੁਤ ਬਥੇਰੇ ਦੇਖੇ ਆ, ਹੋਰ ਵੀ ਸਕੂਲਾਂ ਕਾਲਜਾਂ 'ਚ।
12-12 ਪੜ੍ਹਿਆਂ ਨੂੰ ਬੰਦਿਆਂ ਨੂੰ ਗੁਰੂਆਂ ਦੇ ਨਾਂ ਨਹੀਂ ਪਤਾ, 10 ਗੁਰੂਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਮ ਨਹੀਂ ਪਤਾ, ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ, ਪੰਜ ਤਖਤਾਂ ਦੇ ਨਾਮ ਨਹੀਂ ਪਤਾ, ਸਿੱਖ ਹੋ ਕੇ। ਚਲ ਹੋਰਾਂ ਨੂੰ ਤਾਂ ਕੀ ਪਤਾ ਹੋਣਾ ਗਾ। ਤੇ ਅੱਜ ਕੱਲ੍ਹ ਜਿਵੇਂ ਤੁਸੀਂ ਪੌਡਕਾਸਟ ਵੀ ਹੋਰ ਦੇਖੇ ਹੋਣਗੇ, ਬਈਏ ਆ ਕੇ ਸਿੱਖ ਬਣਨ ਲੱਗ ਗਏ, ਉਹ ਆ ਕੇ ਪੰਜਾਬੀ ਸਿੱਖਣ ਲੱਗ ਗਏ, ਆਪਣੇ ਜਵਾਕਾਂ ਨੂੰ ਪੰਜਾਬੀ ਨਹੀਂ ਆਉਂਦੀ। ਕਿਉਂਕਿ ਜਿੰਨੇ ਵੀ ਅੱਜ ਕੱਲ੍ਹ ਤਕੜੇ ਲੋਕ ਆ, ਜਿਵੇਂ ਵੀ ਜ਼ਮੀਨ ਹੈਗੀ ਹੈਗੀ 5-4 ਕਿੱਲੇ, ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ ਵੀ ਆਪਦੇ ਜਵਾਕਾਂ ਨੂੰ ਅੰਗਰੇਜ਼ੀ ਸਕੂਲਾਂ 'ਚ ਹੀ ਪੜ੍ਹਾਉਂਦੇ ਆ। ਪੰਜਾਬੀ ਸਕੂਲ 'ਚ ਕੋਈ ਪੜ੍ਹਾ ਕੇ ਰਾਜੀ ਨਹੀਂ, ਨਾ ਹੀ ਕਿਸੇ ਲੀਡਰ ਦਾ, ਨਾ ਹੀ ਕਿਸੇ ਸਰਪੰਚ ਦਾ ਧਿਆਨ ਆ ਸਰਕਾਰੀ ਸਕੂਲਾਂ ਵੱਲ, ਕਿਉਂਕਿ ਉਹਨਾਂ ਨੇ ਕਿਹੜਾ ਆਪਦੇ ਜਵਾਕ ਇੱਥੇ ਪੜ੍ਹਾਉਣੇ ਆ, ਉਹਨਾਂ ਨੇ ਤਾਂ ਆਪਦੇ ਜਵਾਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਾਉਣੇ ਆ। ਤੇ ਇੱਥੇ ਤਾਂ ਗਰੀਬਾਂ ਦੇ ਜਵਾਕ ਨੇ ਪੜ੍ਹਨਾ। ਉਹਨਾਂ ਦੀ ਸੋਚ ਹੈਗੀ ਹੈ ਵੀ ਜੇ ਗਰੀਬਾਂ ਦੇ ਜਵਾਕ ਪੜ੍ਹ ਜਾਣਗੇ ਤਾਂ ਫਿਰ ਸਾਡੇ ਦਿਹਾੜੀ ਕੌਣ ਆਊ, ਇਹ ਤਾਂ ਸਾਡੇ ਤੋਂ ਉੱਤੇ ਟੱਪ ਜਾਣਗੇ। ਜ਼ਿਆਦਾਤਰ ਅੰਗਰੇਜ਼ੀ ਸਕੂਲਾਂ ਵਾਲੇ ਜਵਾਕਾਂ ਨੂੰ ਅੱਜ ਕੱਲ੍ਹ 79, 69, 99 ਦਾ ਨਹੀਂ ਪਤਾ। ਉਹਨਾਂ ਨੂੰ ਊੜੇ ਆੜੇ ਚ ਐਂ ਨਹੀਂ ਪਤਾ ਵੀ ਅੱਖਰ ਕਿੰਨੇ ਹੁੰਦੇ ਆ, ABC ਦੇ ਅੱਖਰ ਨਹੀਂ ਪਤਾ ਉਹਨਾਂ ਨੂੰ, ਪੰਜਾਬੀ ਪੜ੍ਹਨ ਦੀ ਤਾਂ ਦੂਰ ਦੀ ਗੱਲ ਆ। ਤੇ ਲਾਸਟ ਟੌਪਿਕ ਆ ਗਿਆ ਆਪਣਾ ਵੀ ਅੱਜ ਕੱਲ੍ਹ ਨੌਜਵਾਨ ਸੁਪਨੇ ਤਾਂ ਬਹੁਤ ਵੱਡੇ ਵੱਡੇ ਲੈਂਦੇ ਆ, ਪਰ ਉਹ ਮਿਹਨਤ ਨਹੀਂ ਹੁੰਦੀ ਉਹ ਸੁਪਨੇ ਪੂਰੇ ਕਰਨ ਵਾਸਤੇ। ਹਰ ਇੱਕ ਨੌਜਵਾਨ ਨੂੰ ਆਏਂ ਆ ਵੀ ਮੇਰੇ ਕੋਲੇ ਬੁਲਟ ਹੋਵੇ, ਚੰਗੀ ਗੱਡੀ ਹੋਵੇ, ਹੱਥ 'ਚ ਆਈਫੋਨ ਹੋਵੇ। ਆਈਫੋਨ ਦਾ ਵੀ ਤਾਂ ਫਾਇਦਾ ਜੇ ਔਕਾਤ ਹੋਊਗੀ ਆਈਫੋਨ ਦੀ। ਜੇ ਹੱਥ 'ਚ ਆਈਫੋਨ ਹੋਵੇ, ਕੋਈ 500 ਰੁਪਈਆ ਮੰਗ ਲੇ, 1000 ਰੁਪਈਆ ਮੰਗ ਲੇ, ਤੇ ਜੇ ਜੇਬ 'ਚ ਦਵਾਨੀ ਨਾ ਹੋਵੇ, ਉਹੋ ਜਿਹੇ ਆਈਫੋਨ ਤੋਂ ਕੀ ਲੈਣਾ? ਚਲੋ ਠੀਕ ਹੈ ਜੀ, ਤੁਹਾਡਾ ਅੱਜ ਦੀ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਇਹ ਜੋ ਮੈਂ ਗੱਲਾਂ ਦੱਸੀਆਂ, ਇਹ ਮੈਂ ਜੋ ਸੋਚਦਾ ਉਹ ਗੱਲਾਂ ਦੱਸੀਆਂ, ਕੋਈ ਮੈਂ ਬਾਹਲਾ ਵੱਡਾ ਗਿਆਨੀ ਹੈ ਨਹੀਂ। ਕਿਤੇ ਤੁਸੀਂ ਕਹਿ ਦੋ ਵੀ ਊਂ ਹੀ ਗਿਆਨ ਸਿੱਟੀ ਜਾਂਦਾ, ਵੀ ਇਹ ਬਾਹਲਾ ਪੜ੍ਹਿਆ ਲਿਖਿਆ। ਜੋ ਮੈਂ ਗੱਲਾਂ ਸੋਚਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਅੱਗੇ ਸ਼ੇਅਰ ਕਰ ਦਿਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਅੱਜ ਦੀ ਵੀਡੀਓ ਦੇਖਣ ਵਾਸਤੇ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।